ਕਿੱਥੇ ਚੱਲਿਆ ਸੀ? ਇੱਥੋਂ ਨਹੀਂ ਆਉਣਾ। ਕਿੱਥੇ ਚੱਲਿਆ ਸੀ ਤੇ? ਉੱਥੇ ਕਿੱਥੇ?
ਉੱਥੇ।
ਉੱਥੇ ਕਿੱਥੇ ਦੱਸ ਦੇ।
ਕੈਮਰਾਮੈਨ ਨੂੰ ਚੈਨ ਨਹੀਂ ਹੈਗਾ।
ਬਾਬੇ ਦੇ ਬਾਬੇ ਦੇ ਥੋੜੀ ਚੱਲੇ ਸੀ।
ਆਹੋ, ਉਹਨੂੰ ਬਾਬੇ ਦਾ ਹੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਵਿਆਹ ਦੀ ਪਾਰਟੀ ਤੋਂ ਬਾਅਦ 'ਚ ਅਸੀਂ ਚੱਲੇ ਹਾਂ ਹੁਣ ਭੂਆ ਜੀ ਦੇ ਘਰ। ਸ਼ਾਮ ਦਾ ਟਾਈਮ ਆ ਸਾਢੇ ਕੁ ਪੰਜ ਵਜੇ ਦਾ ਤੇ ਉਸੇ ਭੂਆ ਜੀ ਦੇ ਘਰ ਚੱਲੇ ਹਾਂ ਜਿਨ੍ਹਾਂ ਦੇ ਦੋਹਤੇ ਦੇ ਵਿਆਹ ਤੇ ਅਸੀਂ ਆਏ ਹੋਏ ਹਾਂ। ਤੇ ਭੂਆ ਜੀ ਦਾ ਬੇਟਾ ਤੇ ਭੂਆ ਜੀ ਦੀ ਨੂੰਹ ਕਹਿੰਦੇ ਕਿ ਚਾਹੇ ਥੋੜ੍ਹੇ ਟਾਈਮ ਲਈ ਚੱਲੋ, ਜ਼ਰੂਰ ਚੱਲੋ। ਇਹਨਾਂ ਨੇ ਨਿਊ ਘਰ ਬਣਾਇਆ ਤੇ ਹੁਣ ਆਪਾਂ ਚੱਲੇ ਹਾਂ ਇਹਨਾਂ ਦੇ ਘਰ। ਤੇ ਪਲੀਜ਼ ਬਣੇ ਰਹੋ ਤੁਸੀਂ ਵੀ ਵੀਡੀਓ ਦੇ ਨਾਲ ਨਾਲ, ਇੰਜੋਏ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਿਓ। ਕਰੋ ਜੀ ਸਾਡੇ ਨਾਲ ਤੁਸੀਂ ਵੀ ਇੰਜੋਏ।
ਦੀਦੀ ਵਾਕਿਆ ਹੀ ਸ਼ੂਟ ਕਰਨ ਲੱਗ ਗਏ ਆਉਂਦੇ ਹੀ।
ਫਿਰ ਹਨੇਰਾ ਹੋ ਜਾਣਾ ਨਾ, ਮੈਂ ਕਿਹਾ ਫਿਰ ਹਨੇਰਾ ਹੋ ਜਾਣਾ, ਫਿਰ ਕੁਛ ਵੀ ਦਿਖਣਾ ਨਹੀਂ।
ਹਾਂ, ਨਹੀਂ ਨਹੀਂ ਕਰ ਇੱਧਰ ਹਵੇਲੀ ਆ।
ਉਹ ਵੀ ਦਿਖਾਉਣਾ।
ਹਾਂ, ਆਪਣਾ ਹੀ ਆ ਜਗ੍ਹਾ, ਸ਼ੂਟ ਕਰੋ ਸਾਰਾ ਤੁਸੀਂ।
ਬਹੁਤ ਸੋਹਣਾ।
YouTube ਤੇ ਪਾਇਓ ਤੁਸੀਂ ਸਾਡੀ।
ਹਾਂ, ਬਿਲਕੁਲ ਬਿਲਕੁਲ।
ਫੁੱਲ ਕੇ ਪਾਇਓ ਫਿਰ, ਹਨਾ? ਅੱਛਾ, ਸਬਜ਼ੀਆਂ ਬੜੀਆਂ ਲਾਈਆਂ।
ਸਬਜ਼ੀਆਂ ਲਾਈਆਂ ਹੋਈਆਂ ਨੇ ਹਨਾ, ਵਾਹ, ਤੁਸੀਂ ਤਾਂ ਸਬਜ਼ੀਆਂ ਹੀ ਬੜੀਆਂ ਲਾਈਆਂ।
ਗੋਭੀ ਵੀ ਆ। ਹੋਰ ਅੱਗੇ
ਜੀ ਬਸ ਬਸ।
ਬਹੁਤ ਸੋਹਣਾ।
ਕਿੰਨੀਆਂ ਸੋਹਣੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਇਹ ਮੇਰੀ ਹਸਬੈਂਡ ਦੇ ਭੂਆ ਜੀ ਦਾ ਘਰ, ਜਿਨ੍ਹਾਂ ਦੇ ਦੋਹਤੇ ਦੇ ਵਿਆਹ ਤੇ ਆਏ ਆ ਤੇ ਭੂਆ ਜੀ ਦੀ ਨੂੰਹ ਲੈ ਕੇ ਆਇਆ ਕਿ ਚਾਹੇ ਥੋੜੀ ਦੇਰ ਲਈ ਚੱਲੋ, ਸਾਡੇ ਘਰ ਚੱਲੋ।
ਆ ਚਾਚੀ ਆ, ਸਾਡਾ ਬਸ ਇੱਧਰ ਹੀ ਆ।
ਨਹੀਂ, ਬਹੁਤ ਸੋਹਣਾ।
ਇਹਦੇ ਪਾਪਾ ਲਾ ਜਾਂਦੇ ਆ ਤੇ
ਘਰ ਗਲਾ ਵਿੱਚ ਰੱਖਿਆ ਨਾ।
ਹਾਂਜੀ।
ਆ ਰਾਹ ਵਿੱਚ ਰੱਖਿਆ ਸਹੀ ਹੈ।
ਗਲਾ।
ਅੱਛਾ, ਉਧਰ ਰਾਹ ਰੱਖਿਆ।
ਹਾਂਜੀ, ਉਹ ਬਸ ਸਤਨਾਮ ਘਰ ਨਹੀਂ ਹੁੰਦਾ ਤੇ ਫਿਰ ਇਹ
ਨਹੀਂ ਨਹੀਂ
ਹਾਂ, ਨਹੀਂ ਨਹੀਂ, ਬਹੁਤ
ਇਕੱਲੇ ਆ।
ਨਹੀਂ ਨਹੀਂ, ਬਹੁਤ ਚੰਗੀ
ਅਸੀਂ ਵੀ ਦੋਵੇਂ
ਵਧੀਆ, ਮਿਲ
ਗੱਲ ਆ।
ਜੀ ਇਕੱਲੇ ਵਾ, ਬੇਟਾ ਤੇ ਬੇਟੀ ਉਹ ਕੈਨੇਡਾ ਵਾ, ਅਸੀਂ ਵੀ ਦੋਵੇਂ
ਜੁਲ ਕੇ ਬਹੁਤ ਵਧੀਆ।
ਅੱਛਾ ਅੱਛਾ।
ਜੀ।
ਹਾਂਜੀ।
ਨਹੀਂ, ਵਧੀਆ ਹੋਣਾ ਵੀ ਚਾਹੀਦਾ ਅੰਦਰ।
ਤੁਹਾਨੂੰ ਮਿਲਾਇਆ ਸੀ, ਗਏ ਸੀ ਵਿਆਹ ਤੇ।
ਹੱਥ
ਮਾਂ ਅੰਦਰ ਥਾਂ ਪਰ ਬਹੁਤ ਆ ਥਾਂ।
ਬਹੁਤ ਥਾਂ, ਅੰਦਰ ਵੀ ਥਾਂ।
ਆ ਵੀ
ਸਬਜ਼ੀਆਂ ਦੇਖੋ ਕਿੰਨੀਆਂ ਸੋਹਣੀਆਂ ਲਾਈਆਂ।
ਹਾਂ।
ਆਹੋ ਤੇ ਆ ਅੰਦਰ।
ਨਾਲੇ ਵਧੀਆ ਘਰ ਦੀ ਸਬਜ਼ੀ ਇੱਧਰ ਹੋ ਜਾਂਦੀ ਆ।
ਅੰਦਰ ਮੈਂ
ਚਲੋ।
ਚਲੀਏ ਤੇਗ।
ਤੇਗ ਆਓ ਅੰਦਰ। ਅੰਦਰ ਬਹੁਤ ਥਾਂ ਹੈ ਯਾਰ, ਖੁੱਲਾ ਥਾਂ ਹੈ।
ਹਾਂ, ਕੰਮ ਕੰਮ ਇੱਥੇ।
ਇੱਥੇ ਅਸੀਂ ਪਹਿਲੀ ਵਾਰੀ ਆਏ ਆ। ਉਦੋਂ ਅਸੀਂ ਆਏ ਸੀ ਜਦੋਂ ਆਪਣਾ ਨੂਰ ਹੋਇਆ ਨਾ ਗੋਇੰਦਵਾਲ ਸਾਹਿਬ, ਹਾਂਜੀ, ਉਦੋਂ ਆਏ ਸੀ।
ਉਹਦਾ ਗੁਰੂ ਗੋਇੰਦਵਾਲ ਸਾਹਿਬ ਆਏ ਸੀ ਉਦੋਂ।
ਆਹ ਵੇਖੋ ਸਬਜ਼ੀਆਂ ਲਾਈਆਂ, ਲੋ ਗੋਭੀ ਗਾਭੀ ਸਾਰੀ ਤਿਆਰ ਆ,
ਇਹ ਹਮ,
ਪਾਲਕ।
ਨਿੰਬੂ ਸਾਰਾ ਕੁਝ। ਹਾਂ, ਬ- ਬੜੀ ਖੁੱਲੀ ਜਗ੍ਹਾ ਹੈ ਯਾਰ ਅੰਦਰ ਵੀ।
ਵੈਸੇ ਤਾਂ ਉੱਥੋਂ ਤੱਕ ਜਗ੍ਹਾ ਉਹ ਵਧੀਆ ਸਗੋਂ ਇੰਨੀ ਸਬਜ਼ੀ ਲਈ ਰੱਖ ਲਈ।
ਨਹੀਂ, ਬਹੁਤ ਸੋਹਣਾ।
ਇਹ ਸਹੀ ਕੀਤਾ ਇਹਨਾਂ ਨੇ ਸਗੋਂ।
ਹਾਂ, ਬੜੀ ਵਧੀਆ ਸਕੀਮ ਕੀਤੀ ਆ।
ਇਹ ਕੱਲ ਨੂੰ ਕੋਈ ਮਾਲ ਡੰਗਰ ਵੀ ਰੱਖਣਾ ਹੋਵੇ ਤੇ ਅਲੱਗ
ਹਾਂਜੀ, ਇੱਥੇ ਫੇਰ ਬਣ ਸਕਦਾ
ਇੱਧਰ ਆਪਣਾ ਆਰਾਮ ਨਾਲ
ਹਾਂ, ਨਹੀਂ, ਇਹ ਚੀਜ਼
ਹਨਾ,
ਜਗ੍ਹਾ ਪਿੱਛੇ
ਬਹੁਤ ਬਹੁਤ ਚੰਗਾ ਕੀਤਾ ਹੈ।
ਨਾਲੇ ਅੱਡ ਜਿਹਾ ਵਿਹੜੇ 'ਚ ਗੰਦ ਨਹੀਂ ਪਊਗਾ।
ਟੰਗ ਦੇਵੇ।
ਅੰਦਰ ਬੜਾ ਖੁੱਲਾ ਥਾਂ ਹੈ ਅੰਦਰ ਵੀ।
ਹਾਂਜੀ।
ਨਹੀਂ, ਬਹੁਤ ਸੋਹਣਾ ਸਕੀਮ ਨਾਲ ਪਾਇਆ।
ਅੰਦਰ ਦੇਖੋ, ਚਲੋ ਅੰਦਰ ਦੇਖੋ,
ਆ ਜਾ, ਬੜੀ ਸਕੀਮ ਨਾਲ ਪਾਇਆ।
ਬੜਾ ਸੋਹਣਾ ਥਾਂ ਹੈ ਯਾਰ।
ਹੂੰ।
ਹਾਂ, ਅੰਦਰ ਘਰ ਹੋ।
ਚਾਹ ਰੋਕ ਕੇ ਲਿਆਓ, ਠੰਡਾ ਪਿਆਉਂਦੇ ਫਿਰ ਆਜੋ।
ਠੰਡਾ ਪੀਣਾ?
ਠੰਡਾ ਜੀ।
ਨਹੀਂ ਪੀ ਲੈਂਦੇ ਆ।
ਚਾਹ ਤਾਂ ਪੀਵਾਂਗੇ।
ਖੁੱਲੇ ਕਮਰੇ ਅੰਦਰ ਦੇਖਿਓ।
ਹਾਂ, ਬਹੁਤ ਸੋਹਣਾ।
ਕਹਾ ਹੈ ਕਾ ਕਾ
ਉਹ ਇੰਨੀ ਵੱਡੀ ਬੈਠਕ ਆ, ਕਮਰੇ ਇੰਨੇ, ਫਿਰ ਕਿਚਨ
ਖੁੱਲਾ ਘਰ ਆ ਬਿਲਕੁਲ।
ਕਮਰੇ ਵੀ ਖੁੱਲੇ ਆ ਬਈ।
ਖੁੱਲਾ, ਕਿੰਨਾ ਸੋਹਣਾ ਥਾਂ।
ਇਹ ਕਮਰੇ ਵੀ ਖੁੱਲੇ ਆ।
ਹਾਂਜੀ।
ਇੱਕ ਆਹ ਰੂਮ ਆ,
ਅੱਛਾ।
ਆ ਥਾਂ
ਉਧਰ ਅਟੈਚ ਹੋਣਾ।
ਹਾਂ, ਕਮਰੇ ਵੀ ਖੁੱਲੇ ਆ।
ਉਹ ਬਾਕੀ ਇੱਕ ਇੱਕ ਗੱਲ ਹੋ ਰਿਹਾ ਨਾ, ਨਕਸ਼ੇ ਤੇ ਵੀ ਡਿਪੈਂਡ ਕਰਦਾ ਨਾ, ਨਕਸ਼ਾ ਸੋਹਣਾ ਲਾਇਆ ਨਾ ਇਹਨਾਂ।
ਇੱਕ ਇੱਧਰ
ਹੂੰ।
ਬੈੱਡ।
ਲਓ ਜੀ, ਇੱਕ ਇੱਧਰ ਰੂਮ ਆ। ਇਹਨਾਂ ਨੇ ਨਵਾਂ ਘਰ ਬਣਾਇਆ ਤੇ ਅਜੇ ਫਰਸ਼ ਲਾਉਣ ਵਾਲਾ ਰਹਿੰਦਾ, ਵਿਆਹ ਕਰਕੇ ਕਹਿੰਦੇ ਮਿਸਤਰੀ ਬੰਦ ਕਰਤੇ, ਫਰਸ਼ ਬਾਅਦ ਵਿੱਚ ਪਵਾਉਣਾ।
ਬਹੁਤ ਸੋਹਣਾ ਘਰ ਪਾਇਆ ਬਈ।
ਨਹੀਂ, ਬਹੁਤ ਵਧੀਆ ਖੁੱਲੀ ਡੁੱਲੀ ਜਗ੍ਹਾ।
ਹਾਂਜੀ ਹਾਂਜੀ।
ਨਹੀਂ, ਸੌਕਸ ਨਹੀਂ ਲਾਈਦੇ। ਨਹੀਂ ਲਾਈ।
ਨਹੀਂ, ਸੌਕਸ ਨਹੀਂ ਲਾਉਣੇ ਬਾਬੂ।
ਸੌਕਸ ਪਏ ਆ, ਪੈਰ
ਪੈਰ ਠੰਡੇ ਹੋ ਜਾਂਦੇ ਆ।
ਇੱਧਰ ਸਟੋਰ ਰੂਮ।
ਠੰਡੇ ਹੋ ਜਾਣਗੇ।
ਚਲੋ ਉੱਤੇ ਹੋ ਜਾਓ।
ਸੌਕਸ ਪੈ ਜਾ ਤੂੰ, ਪੈ ਜਾ ਆਰਾਮ ਨਾਲ।
ਬਹੁਤ ਸੋਹਣਾ।
ਹਾਂ,
ਪੌੜੀਆਂ।
ਓਏ ਬਾਬੂ ਜੀ ਵਾਲਾ।
ਬਾਬੂ ਜੀ ਥੱਕੇ ਪਏ ਆ, ਬਾਬੂ
ਆ ਜਾਓ ਦੀਦੀ, ਉੱਤੇ ਆ ਜਾਓ।
ਬਾਬੂ ਜ਼ਿਆਦਾ ਥੱਕ ਗਿਆ।
ਹਾਂ,
ਬਾਬੂ ਭੰਗੜਾ ਵੀ ਪਾਇਆ ਬਾਬੂ ਨੇ।
ਇੱਧਰ ਆ ਜਾਓ, ਇੱਧਰ ਆ ਜਾਓ।
ਠੀਕ ਆ।
ਅਰੇ ਇੱਥੇ ਬੈਠੇ ਅਰਮਾਨ ਪੇਟੀ ਵਾਲੇ ਆ।
ਹੁਣ ਇਹ ਬਾਹਰ ਰਹਿੰਦੇ ਆ ਤੇ ਫਿਰ ਉਹਨਾਂ ਨੂੰ ਵੀ ਪਤਾ ਹੋਣਾ।
ਇੱਧਰ ਬੈਠੇ ਆ ਭੂਆ ਜੀ ਦੀ ਦਰਾਣੀ, ਮਤਲਬ ਭੂਆ ਜੀ ਹੋਏ ਸਾਡੇ, ਤੇ ਉਹ ਸਾਹਮਣੇ ਭੂਆ ਜੀ ਦੇ ਦਿਓਰ ਫੁੱਫੜ ਜੀ, ਤੇ ਆਹ ਸਾਡੇ ਭੂਆ ਜੀ ਤੇ ਫੁੱਫੜ ਜੀ ਦੀ ਫੋਟੋ ਆ। ਇਹ ਸਾਡੇ ਭੂਆ ਤੇ ਫੁੱਫੜ ਜੀ ਨੇ। ਤੇ ਇੱਧਰ ਰੂਮ ਆ ਇੱਕ ਡਰਾਇੰਗ ਰੂਮ, ਇੱਥੇ ਸੋਫੇ ਵਗੈਰਾ ਰੱਖੇ ਹੋਏ ਨੇ। ਲਾਈਟ ਖਰਾਬ ਆ ਇੱਥੋਂ ਦੀ ਹੈ ਨਾ, ਕੁਛ ਦਿਖ ਨਹੀਂ ਰਿਹਾ। ਇੱਥੇ ਸੋਫੇ ਰੱਖੇ ਹੋਏ ਨੇ, ਬਸ ਸੋਫੇ ਰੱਖੇ ਹੋਏ ਨੇ, ਖਾਲੀ ਡਰਾਇੰਗ ਰੂਮ ਬਣਾਇਆ ਹੋਇਆ।
ਹੋਰ ਪਏ ਬਿਸਤਰੇ ਆਰਾਮ ਨਾਲ।
ਸਟੋਰ 'ਚ ਪਿਆ ਕੰਬਲ ਪਿਆ ਸਟੋਰ 'ਚ ਸੱਟਿਆ।
ਲਓ ਜੀ, ਕਾਫੀ ਹਨੇਰਾ ਹੋ ਗਿਆ, ਚਾਹ ਪਾਣੀ ਪੀ ਲਿਆ ਤੇ ਹੁਣ ਅਸੀਂ ਚੱਲੇ ਹਾਂ ਵਾਪਸ ਭੂਆ ਜੀ ਦੀ ਬੇਟੀ ਦੇ ਘਰ। ਤੇ ਭੂਆ ਜੀ ਦਾ ਬੇਟਾ ਤੇ ਨੂੰਹ ਇਹ ਵੀ ਨਾਲ ਹੀ ਚੱਲਿਆ, ਇਹ ਸਿਰਫ ਸਾਡੇ ਵਾਸਤੇ ਹੀ ਆਏ ਸੀ ਸਾਨੂੰ ਇੱਥੇ ਲੈ ਕੇ। ਤੇ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ ਜੀ।